ਕਹਿੰਦੇ ਲਾਲਾਂ ਬਾਝ ਨਾ ਸੋਂਹਦੇ ਮੁਖੜੇ ਮਾਪਿਆਂ ਦੇ।
ਵਾਹ ਜੀ ਵਾਹ, ਵਾਹ ਜੀ ਵਾਹ।
ਕਹਿੰਦੇ ਲਾਲਾਂ ਬਾਝ ਨਾ ਸੋਂਹਦੇ ਮੁਖੜੇ ਮਾਪਿਆਂ ਦੇ, ਆਉਂਦੀ ਥੁੜ ਪੁੱਤਰਾਂ ਦੀ ਚੇਤੇ ਗੱਲੇ ਗੱਲੇ। ਇਹ ਸ਼ੈ ਅਣਮੁੱਲੀ ਜੱਗੋਂ ਜਿਹਨੂੰ ਮਿਲ ਜਾਂਦੀ, ਉਹ ਤਾਂ ਸਮਝੇ ਸਭ ਕੁਝ ਪੈ ਗਿਆ ਮੇਰੇ ਪੱਲੇ। ਇੱਥੋਂ ਖਿਆਲ ਹਟਾ ਕੇ ਕਰਕੇ ਤਕੜਾ ਹਿਰਦੇ ਨੂੰ, ਝਾਤੀ ਮਾਰੋ ਉਸ ਚਮਕੌਰ ਗੜ੍ਹੀ ਦੇ ਵੱਲੇ, ਜਿੱਥੇ ਧਨੀ ਤੇਗ ਦਾ ਬੇਟਾ ਤੇਗ ਬਹਾਦਰ ਦਾ ਹੱਥੀਂ ਆਪਣੀ ਜੋੜੀ ਮੌਤ ਦੇ ਬੂਹੇ ਘੱਲੇ।
ਵਾਹ ਜੀ ਵਾਹ, ਵਾਹ।
ਕੁਝ ਕੁ ਸਿੰਘ ਪਿਆਰੇ ਨਾਲ ਦੁਲਾਰੇ ਦੋਨੋਂ ਹੀ, ਆਪੋ ਆਪਣੀ ਥਾਂ ਹੀ ਬੈਠ ਮੋਰਚੇ ਮੱਲੇ। ਉਧਰ ਭਾਰਾ ਲਸ਼ਕਰ ਚੜ੍ਹਿਆ ਔਰੰਗਜ਼ੇਬ ਦਾ, ਝਈਆਂ ਲੈ ਲੈ ਬੋਲੇ ਬੜੇ ਜ਼ੋਰ ਦੇ ਹੱਲੇ।
ਵਾਹ, ਵਾਹ।
ਇੰਨੀ ਵਾਧੂ ਗਿਣਤੀ ਦੇਖ ਵਿਰੋਧੀ ਸੈਨਾ ਦੀ, ਆਪ ਮੁਹਾਰੇ ਮੂੰਹੋਂ ਨਿਕਲੇ ਬੱਲੇ ਬੱਲੇ। ਦਿਲ ਵਿੱਚ ਦੇਸ਼ ਤਮੰਨਾ ਭਰ ਕੇ ਜਜ਼ਬਾ ਪੰਥ ਦਾ, ਨਿੱਤਰੇ ਸਿੰਘ ਸੂਤ ਤਲਵਾਰਾਂ ਕੱਲੇ ਕੱਲੇ।
ਵਾਹ ਜੀ ਵਾਹ, ਵਾਹ ਜੀ ਵਾਹ।
ਲਿਸ਼ਕਣ ਬਿਜਲੀ ਵਾਂਗ ਸ਼ਮਸ਼ੀਰਾਂ ਹੱਥ ਜਵਾਨਾਂ ਦੇ, ਰਿੜ੍ਹਦੇ ਸੀਸ ਫਿਰਨ ਹਦਵਾਣਿਆਂ ਵਾਂਗੂੰ ਥੱਲੇ। 1.25 ਲੱਖ ਨਾਲ ਇੱਕ ਲੜਾਉਣੇ ਵਾਲੜਾ, ਇੱਕ ਇੱਕ ਤੀਰ ਮਾਰ ਕੇ ਕਈ ਕਲੇਜੇ ਸੱਲੇ। ਲੜਦੇ ਲੜਦੇ ਲੋਕੋ ਪਾ ਕੇ ਸਿੰਘ ਸ਼ਹੀਦੀਆਂ, ਜਦੋਂ ਸੀ ਨਾਲ ਲਹੂ ਦੇ ਲਿਖ ਤਕਦੀਰਾਂ ਚੱਲੇ। ਉਦੋਂ ਆਗਿਆ ਮੰਗਦੇ ਦੇਖੇ ਬੇਟੇ ਬਾਪ ਤੋਂ, ਉਮਰਾਂ ਲੈ ਰਹੀਆਂ ਪਿੰਡੇ ਅਜੇ ਸੀ ਅੱਲੇ ਅੱਲੇ। ਨੂਰੋ ਨੂਰੀ ਡਿੱਠਾ ਮੁਖ ਦਸਵੇਂ ਅਵਤਾਰ ਦਾ, ਲੱਗਾ ਕਰਨ ਜਾ ਉਹ ਪੁੱਤਰਾਂ ਦੇ ਤਿਆਰੇ। ਆਪਣੇ ਹੱਥੀਂ ਗਾਨੇ ਬੰਨ੍ਹ ਕੇ ਗੁੱਟ ਸ਼ਹੀਦੀ ਦੇ, ਲਾ ਲਾ ਸ਼ਸਤਰ ਉਹਨੇ ਤਾਰੇ ਦੋ ਸ਼ਿੰਗਾਰੇ।
ਵਾਹ ਜੀ, ਵਾਹ ਜੀ।
ਵਾਰੋ ਵਾਰੀ ਤੋਰੇ ਲਾੜੀ ਮੌਤ ਵਿਆਹੁਣ ਨੂੰ, ਹੱਥ ਕਿਰਪਾਨਾਂ ਸਿਰ ਤੇ ਚੱਕਰਾਂ ਦੇ ਚਮਕਾਰੇ। ਦੇ ਦੇ ਥਾਪੀਆਂ ਚੁੰਮ ਚੁੰਮ ਮੱਥੇ ਦਿਲ ਦੇ ਟੁਕੜਿਆਂ ਦੇ, ਲੈ ਕੇ ਜੱਫੀ ਦੇ ਵਿੱਚ ਦਾਤਾ ਇੰਜ ਪੁਕਾਰੇ। ਮਰਨਾ ਜ਼ੁਲਮ ਲਈ ਹੁੰਦਾ ਚੰਗਾ ਜੀਉਣ ਗੁਲਾਮੀ ਤੋਂ, ਮੇਰੇ ਸ਼ੇਰੋ ਦੇਖਿਓ ਮੌਤੋਂ ਨਾ ਘਬਰਾਇਓ। ਚੇਤੇ ਰੱਖਿਓ ਤੁਸੀਂ ਉਹ ਪੋਤੇ ਹਿੰਦ ਦੀ ਚਾਦਰ ਦੇ, ਉਹਦੇ ਖੂਨ ਡੁੱਲ੍ਹੇ ਨੂੰ ਕਿਤੇ ਨਾ ਵੱਟਾ ਲਾਇਓ।
ਵਾਹ ਵਾਹ।
ਵੱਢ ਵੱਢ ਵੈਰੀ ਕਰੋ ਤਬਾਹੀ ਜੰਗ ਮੈਦਾਨ 'ਚ, ਦੁਨੀਆ ਯਾਦ ਕਰੇ ਅਜੇ ਐਸੇ ਜੌਹਰ ਦਿਖਾਇਓ। ਮਰਦਿਆਂ ਮਰਦਿਆਂ ਦੇ ਵੀ ਕਦਮ ਅਗਾਂਹ ਨੂੰ ਦੇਖਾਂ ਮੈਂ, ਜਿਉਂਦੇ ਜੀ ਨਾ ਪੁੱਤਰੋ ਪੈਰ ਪਛਾਂਹ ਨੂੰ ਪਾਇਓ। ਵਾਹ। ਲਾ ਕੇ ਸੋਹਣੀਆਂ ਕਲਗੀਆਂ ਸੋਹਣੇ ਕਲਗੀਆਂ ਵਾਲੇ ਦੇ, ਨਿਕਲੇ ਬਾਹਰ ਗੜ੍ਹੀ ਚੋਂ ਉਹ ਛੱਡਦੇ ਜੈਕਾਰੇ। ਪਹਿਲਾਂ ਰਣ ਵਿੱਚ ਕੁੱਦਿਆ ਵੱਡਾ ਵੀਰ ਜੁਝਾਰ ਦਾ, ਛੋਟੀ ਉਮਰੇ ਉਹ ਦਿਖਾਏ ਹੱਥ ਕਰਾਰੇ।
ਵਾਹ ਵਾਹ।
ਚੀਰੇ ਪਾਣੀ ਵਾਂਗੂੰ ਫੌਜ ਖੂਨ ਦਸਮੇਸ਼ ਦਾ, ਮੱਠੇ ਪੈ ਗਏ ਲੱਗਦੇ ਅਲੀ ਅਲੀ ਦੇ ਨਾਅਰੇ। ਪਾਸੇ ਖਾਲੀ ਕਰਦਾ ਲਾਹ ਲਾਹ ਸੱਥਰ ਲੋਥਾਂ ਦੇ, ਉਹਦਾ ਤੇਜ ਦੇਖ ਕੇ ਫਿਰਨ ਸਹਿਕਦੇ ਸਾਰੇ।
ਆਖਰ ਪਾ ਗਿਆ ਲਾਲ ਸ਼ਹੀਦੀ ਐ ਪਰ ਸ਼ਹਿਨਸ਼ਾਹ, ਉਹਤੋਂ ਨਿੱਕਾ ਨੰਨ੍ਹਾ ਨੰਨ੍ਹਾ ਬੋਟ ਸੰਵਾਰੇ।
ਵਾਹ ਜੀ ਵਾਹ।
ਜਾਂਦੀ ਵਾਰੀ ਘੁੱਟ ਕਲੇਜੇ ਕਹੇ ਜੁਝਾਰ ਨੂੰ, ਮਾਰਨੇ ਵੈਰੀ ਜਿੱਦਾਂ ਬੜੇ ਵੀਰ ਨੇ ਮਾਰੇ। ਲੜ ਲੜ ਮਰਨਾ ਜਿਉਂਦੇ ਜੀ, ਦੁਸ਼ਮਣ ਹੱਥ ਆਉਣਾ ਨਹੀਂ। ਬੱਚੇ ਸ਼ੇਰਾਂ ਦੇ ਨਹੀਂ ਕਦੇ ਹੌਸਲੇ ਹਾਰੇ। ਖੇਡਣ ਵਾਲੀ ਉਮਰੇ ਰਤ ਚੁਆ ਕੇ ਲਾਲਾਂ ਦੀ, ਮੇਰੇ ਦਾਤੇ ਨੇ ਸੀ ਕੌਮੀ ਮਹਿਲ ਉਸਾਰੇ।
ਵਾਹ ਜੀ ਵਾਹ।
ਆਖਰੀ ਬੰਦ ਇਸ Kavita ਦਾ।
ਬਹੁਤ ਸੋਹਣਾ।
ਕਿ ਨੈਣੋਂ ਨੀਰ ਨਾ ਡੁੱਲ੍ਹਿਆ ਸੀ ਉਸ ਜੱਗ ਦੇ ਵਾਲੀ ਦੇ, ਹੋਏ ਜੁਦਾ ਜਦੋਂ ਸੀ ਉਹਦੇ ਚੰਨ ਸਿਤਾਰੇ। ਦਿੱਤੀ ਬਲੀ ਪੁੱਤਾਂ ਦੀ ਸਿਰਫ ਸਿੱਖੀ ਦੀ ਸ਼ਾਨ ਲਈ, ਲੋਕਾਂ ਨਾਲੋਂ ਨਹੀਂ ਸੀ ਉਹਨੂੰ ਘੱਟ ਪਿਆਰੇ। ਧਰਤੀ ਹੁਣ ਤੱਕ ਕਰਦੀ ਯਾਦ ਦਸਵੇਂ ਅਵਤਾਰ ਨੂੰ, ਜਿਸ ਨੇ ਪੰਥ ਦੀ ਖਾਤਰ ਵਾਰੇ ਦਿਲੀ ਸਹਾਰੇ। ਕੰਨੀਂ ਸੁਣਿਆ ਲੋਕੋ ਜੰਡੂ ਲਿੱਤਰਾਂ ਵਾਲੇ ਨੇ, ਅੱਜ ਵੀ ਗੜ੍ਹੀ ਉਸ ਸਰਦਾਰ ਨੂੰ ਵਾਜਾਂ ਮਾਰੇ।
ਵਾਹ ਜੀ।
ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।